ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਸਵੇਰ ਸਵੇਰ ਦਾ ਟਾਈਮ ਹੋ ਗਿਆ, ਉਹੀ ਕੰਮ ਹੋ ਗਿਆ ਜਿਹਦਾ ਡਰ ਤਾ। 5 ਤਰੀਕ ਹੋ ਗਈ ਅੱਜ, ਆ ਗਿਆ ਮੀਂਹ 5 ਤਰੀਕ ਨੂੰ। ਪਹਿਲਾਂ ਹਨੇਰੀ ਖਾਸੀ ਆਈ, ਹਵਾ ਦੇ ਗੈਲ ਫਿਰ ਹੁਣ ਮੀਂਹ ਲੱਗ ਗਿਆ ਪੈਣ। ਲਓ ਜੀ, ਹਾਲੇ ਕਣਮਣ ਕਣੀ ਸ਼ੁਰੂ ਹੋ ਗਈ। ਮਿਲੋ ਜੀ ਇੱਧਰ ਮਾਸੜ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਹਾਂ, ਮਾਸੜ, ਇੰਨੀ ਠੰਡ ਲੱਗਣ ਲਾਤੀ।
ਪਾਲਾ ਲੱਗਦਾ ਬਾਈ ਯਾਰ।
ਹਾਂ।
ਹਵਾ ਚੱਲਦੀ ਠੰਡੀ, ਕਿਤੇ ਮੀਂਹ ਪੈਣ ਲੱਗ ਗਿਆ ਨਾ।
ਹਾਂ ਹਾਂ।
ਪਹਿਲਾਂ ਜਿਹੜੀ ਹਵਾ ਨਾਲ ਵਰਤਾ ਥੋੜਾ ਜਿਹਾ।
ਅੱਛਾ, ਉਹ ਦੇਖ ਲੈ ਵੀ ਨੈੱਟ ਵਾਲੇ ਖਾਣੀ ਸੱਚੇ ਹੋ ਜਾਂਦਾ ਅੱਜ ਕੱਲ੍ਹ ਦਾ ਆ ਕੇ ਤਾਂ।
ਕੱਲ੍ਹ ਐਂ ਲੱਗਦਾ ਵੀ ਧੁੱਪਾਂ ਨਿਕਲੀ ਵੀ ਕਿੱਥੇ ਆ ਜਾਣੇ, ਝੂਠ ਬੋਲਦੇ ਵਿੱਚ ਐਵੇਂ ਆਉਣ ਲੱਗਦਾ ਵੀ ਹਾਂ ਹਾਂ ਇਹਨਾਂ ਦੇ ਵੀ ਦੇਖੋ
ਹਾਂ, 5 ਤਰੀਕ ਤੇ ਪਹਿਲਾਂ ਸਮਝ ਲੈ ਦੱਸਣ ਲੱਗ ਗਏ ਤੇ ਇਹ ਅੱਜ ਵੀ 5 ਤਰੀਕ ਤੇ 7 ਤਰੀਕ ਤੱਕ।
ਦੱਸਣ ਲੱਗ ਗਏ। ਦੱਸਿਆ ਵਾ ਵੀ ਖਾਸਾ, ਜਿਹੜੇ ਹਿਸਾਬ ਨਾਲ ਦੱਸਿਆ ਵਾ, ਹਲੇ ਅੱਜ ਰਾਤ ਨੂੰ 9 ਵਜੇ ਦੱਸਿਆ ਵਾ ਇਹਨਾਂ ਨੇ।
ਅੱਛਾ।
ਹੋ ਗਿਆ ਪਹਿਲਾਂ ਹੀ ਸ਼ੁਰੂ ਹੋਇਆ ਸਾਜਰੀ ਅੱਜ
ਹਾਂ ਹਾਂ। ਨਹੀਂ, ਮੰਨ ਲਾ ਜੇ ਰਾਤ ਨੂੰ 9 ਵਜੇ ਸ਼ੁਰੂ ਹੁੰਦਾ ਤਾਂ ਦਿਨ ਦਿਨ ਵਧੀਆ ਲੱਗ ਜਾਣਾ ਤਾ ਅੱਜ।
ਵੀ ਵਧੀਆ ਲੱਗ ਜਾਣਾ ਤਾ।
ਹਾਂ, ਹੁਣ ਤੇ ਮਸ਼ੀਨਾਂ ਦਾ ਕੰਮ ਇੰਨੇ 'ਚ ਰੋਕ ਦੇਣਾ ਇਹਨੇ।
ਹੁਣ ਮਸ਼ੀਨਾਂ ਤੇ ਰੁਕ ਜਾਣਾ, ਉੱਪਰ ਪਾਣੀ ਖੜ ਗਿਆ।
ਹਾਂ, ਬਸ ਬਸ, ਕੋਈ ਪਤਾ ਨਹੀਂ ਹਾਲੇ।
ਆਹ ਕੱਲ੍ਹ ਸ਼ੁਰੂ ਹੋਇਆ, ਇਹਨਾਂ ਖਬਰ ਕਿੰਨਾ ਕੁ ਕਰ ਦੇਣਾ। ਕੱਲ੍ਹ ਨੂੰ ਜ਼ਿਆਦਾ ਦੱਸਿਆ ਮੀਂਹ ਹਲੇ ਵੀ ਨੈੱਟ ਬਾਰੇ ਦੇਖੇ ਤਾਂ ਪਤਾ ਲੱਗਦਾ ਹੈ।
ਹਾਂ ਹਾਂ। ਅੱਛਾ, ਜਿੱਕਣ ਹਵਾ ਚੱਲ ਲਈ ਹੁਣ, ਚਲੋ ਹੁਣ ਬਚਾਅ ਰਵੇ, ਮੀਂਹ ਇਕੱਲਾ ਪੈ ਲਵੇ ਮਾੜਾ ਮੋਟਾ ਪੈਣਾ ਜਿਹੜਾ, ਹਵਾ ਨਾ ਆਵੇ ਗੈਲ ਫਿਰ ਠੀਕ ਹੈ।
ਹੂੰ ਹੂੰ।
ਨਹੀਂ ਇਹਨੇ ਜਿੱਕਣ ਹੁਣ ਵਜਨ ਹੈ ਜੀਰੀਆਂ ਪਰ ਉਹ ਟੇਢੀਆਂ ਕਰ ਦੇਣੀਆਂ।
ਉਹ ਟੇਢੀਆਂ ਪਹਿਲੀ ਹਵਾ ਨੇ ਵੀ ਕਰੀਆਂ।
ਹਾਂ।
ਜਿਹੜੀਆਂ ਵਧੀਆ ਹੁੰਦੀਆਂ ਨਾ, ਸਾਡੀ ਆ ਖੱਟੀ ਜੀ ਟੇਢੀ ਮਾਰੀ ਖਾਸੀ ਕਰਤੀ ਇਹ ਵੀ, ਜਿਹੜੀਆਂ ਵਧੀਆ ਨੇ ਉਹ ਟੇਢੀਆਂ ਕਰਤੀਆਂ।
ਅੱਛਾ। ਹੁਣ ਕੱਲ੍ਹ ਦੇ ਆਪਾਂ ਨੇ ਕੱਲ੍ਹ ਵੀਡੀਓ 'ਚ ਗੱਲਾਂ ਕਰਦੇ ਤੇ ਆਪਾਂ ਮੀਂਹ ਬਾਰੇ ਵੀ ਮੀਂਹ ਐਂ ਦੱਸਿਆ ਵਾ, ਕਿਸੇ ਬੰਦੇ ਨੇ ਕਮੈਂਟ ਕਰਿਆ ਵਾ ਤਾਂ ਕਹਿੰਦਾ ਵੀ ਕਦੇ ਵੀ ਅਕਤੂਬਰ ਮਹੀਨੇ ਦੇ ਪਹਿਲੇ ਹਫ਼ਤੇ ਵੀ ਮੀਂਹ ਨਹੀਂ ਪੈਂਦਾ ਹੁੰਦਾ, ਉਹ ਰਿਕਾਰਡ ਤਾ।
ਇਹ ਨਹੀਂ ਬਾਈ ਪਤਾ ਹੈਗਾ। ਹੁਣ ਚੱਲ ਸਾਡੇ ਅਸੀਂ ਕਹਿੰਦੇ ਨੇ ਵੀ ਅੱਜ 5 ਤਰੀਕ ਹੈ, ਵੀ 2 ਦਿਨ ਨਾ ਪੈਂਦਾ ਵੀ ਪਹਿਲੇ ਹਫ਼ਤੇ ਨਹੀਂ ਪਿਆ ਹੈਗਾ।
ਹਾਂ
ਹੁਣ ਆਹ ਪਰਸੋਂ ਚੌਥੇ ਅਨੰਦਪੁਰ ਸਾਹਿਬ ਪੈ ਲਿਆ, ਮੋਹਾਲੀ ਕਿੰਨੀ ਪੈ ਲਿਆ, ਕਿਤੇ ਤਾਂ ਪਿਆ ਹੀ ਹੈ ਪੰਜਾਬ ਦੇ ਵਿੱਚ ਵੀ।
ਹਾਂ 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 ਹਾਂ,
ਹੈ ਤਾਂ ਅਕਤੂਬਰ ਦਾ ਪਹਿਲਾ ਹੀ ਹਫ਼ਤਾ ਦਾ ਵੀ ਇਹ ਬਾਈ ਉਹਨੂੰ ਹੀ ਪਤਾ ਸਾਰਾ ਕੁਛ।
ਇਹ ਤਾਂ ਹੈ।
ਅਸੀਂ ਤਾਂ ਕਹਿੰਦੇ ਹੋਰ 15 ਦਿਨ ਕੱਢ ਦੇ, ਸਾਡੀ ਮੰਨੇ ਦਾ ਫੇਰ
ਹੂੰ ਹੂੰ। ਹਾਂ ਹਾਂ।
15 ਕੁ ਦਿਨ ਦੇ ਵਿੱਚ ਵਿੱਚ ਸਾਰੀਆਂ ਜੀਰੀਆਂ ਖਿੱਚ ਦੇਣੀਆਂ, ਕੰਮ ਨੇੜੇ ਲੱਗ ਜਾਣਾ।
ਪਰ ਫੇਰ ਅੱਛਾ, 5 ਤਰੀਕ ਤੇ ਪਹਿਲਾਂ ਫੇਰ ਵੀ ਲੋਕਾਂ ਨੇ ਵਢਾਈ ਖਾਸੀ ਖਿੱਚਤੀ।
ਬਹੁਤ ਕੀਤੀ ਹੈ।
ਹਾਂ, ਡਰਦਿਆਂ ਨਹੀਂ।
ਹਾਂ
ਜੇ ਕਿਤੇ ਇਹ ਨਾ ਡਰ ਹੁੰਦਾ ਵੀ ਮੀਂਹ ਨਹੀਂ ਦੱਸਦਾ ਨੈੱਟ, ਫੇਰ ਆਰਾਮ ਨਾਲ ਚੱਲੀ ਜਾਣਾ ਦਾ ਕੰਮ।
ਹਾਂ, ਕੱਲ੍ਹ ਹੀ ਬਾਈ ਕਹਿੰਦਾ ਮੈਂ ਇੱਕ ਕੱਲ੍ਹ ਨੂੰ ਟਰਾਲਾ ਹੋਰ ਲੈ ਕੇ ਆਉਣਾ। ਉਹ ਕਹਿੰਦਾ ਨਰਮ ਦਾ ਨਹੀਂ, ਕਹਿੰਦਾ ਹੈ ਨਰਮ ਹੈ ਥੋੜ੍ਹਾ ਜਿਹਾ, ਕਹਿੰਦਾ ਹੈ ਨੀਵੀਂ ਜਗ੍ਹਾ।
ਠੀਕ।
ਇਹਦੇ ਕਰਕੇ ਜਿਹੜੀ ਨੀਵੀਂ ਜਗ੍ਹਾ ਅਗਲਾ ਡਰਦਾ ਨਾ ਵੀ ਮੀਂਹ ਦੱਸਿਆ ਵਾ ਜ਼ਿਆਦਾ, ਵੀ ਉੱਥੇ ਪਾਣੀ ਆ ਗਿਆ ਫਿਰ ਔਖਾ ਹੋ ਜਾਣਾ।
ਹਾਂ ਹਾਂ ਹਾਂ। ਹੁਣ ਸਾਡਾ ਜਿਹੜਾ ਉਹ ਚੋਈ ਕੋਲ ਛੱਡਿਆ ਸੀ ਖੇਤ ਪਰਸੋਂ ਵੱਢਣੇ ਤੇ, ਜੇ ਹੁਣ ਮੀਂਹ ਪੈ ਗਿਆ ਉਹ ਫਿਰ ਵੱਢੇ ਨਹੀਂ ਹੋਣਾ।
ਹਾਂ ਹਾਂ, ਵੱਡੇ ਨੇ ਹੋਣਾ। ਜੇ ਮੈਂ ਕਹਿੰਦਾ ਪਰਸੋਂ ਵੱਢਦੇ ਫਿਰ ਮਾੜਾ ਮੋਟਾ ਪੈੜ ਪੂੜ ਹੁੰਦੀ ਵੱਢ ਵੀ ਹੋ ਜਾਣਾ ਤਾ।
ਹਾਂ, ਹੋ ਜਾਣਾ ਤਾਂ।
ਮਸ਼ੀਨ ਦੇ ਪੈੜਾ ਪੂੜਾ ਹੁੰਦੀ ਮਾੜਾ ਮੋਟਾ ਵੱਢ ਹੋ ਜਾਣਾ।
ਹਾਂ ਹਾਂ।
ਕੱਲ੍ਹ ਕਿੱਥੇ ਦੇਖਿਆ, ਕੱਲ੍ਹ ਹਾਂ ਹਥਰੀ ਕੇ ਗਿਆ ਤਾ ਮੈਂ ਇੱਧਰ ਨੂੰ ਚਮਕੌਰ ਸਾਹਿਬ ਨੂੰ, ਉਹ ਸੱਲੋ ਮਾਜਰੇ ਕੋਲ ਦੇਖਿਆ ਬਾਈ ਨੇ ਅੱਧੇ ਕਿੱਲੇ 'ਚ ਐਂ ਕਰਦੀ ਕਰਦੀ ਲੈ ਕੇ ਆ ਗਏ, ਜਿਵੇਂ ਸਿੱਧੀ ਮਸ਼ੀਨ ਨੇ ਫਾਂਟਾਂ ਲਾ ਕੇ ਵੱਢਿਆ ਹੋਇਆ।
ਅੱਛਾ। ਫੇਰ ਹਾਂ ਹਾਂ ਹਾਂ, ਇਹ ਤਾਂ ਹੈ।
ਜੇ ਉਹਨੂੰ ਉਹ ਛੱਡਦੇ ਫਿਰ ਉਹ ਜੇ ਇਹੋ ਜਿਹੇ ਮੀਂਹ ਵਿੱਚ ਔਖਾ ਹੋ ਜਾਣਾ ਕੰਮ। ਵੀ ਇੱਕ ਨਾ ਇੱਕ ਇੰਨਾ ਵੀ ਜਿਹੜੀ ਹਨੇਰੀ ਹੈ ਪਹਿਲਾਂ ਪਹਿਲਾਂ ਆੜ ਲਈ, ਨਹੀਂ ਤਾਂ ਹਲਦੀ ਦੀ ਨਾਸ ਮਾਰ ਦੇਣਾ ਰੋੜਦੀ ਨੇ।
ਹਾਂ,
ਤੇ ਖਬਰ ਕਿਹੜੇ ਹਿਸਾਬ ਉੱਡਦੀ, ਹਨੇਰੀ ਹਨੇਰੀ ਉੱਡਦੀ ਆ ਤਾਂ ਹੁਣ ਮੀਂਹ ਨਾਲ ਦੱਬ ਲੈਣੀ।
ਬਹੁਤ ਬਹੁਤ। ਹੂੰ ਹੂੰ। ਲਓ ਜੀ, ਲੱਗ ਗਿਆ ਹਜੇ ਹੈ ਸਿਫਰ ਸਿਫਰ ਜੀ ਭੂਰ ਜੀਓ, ਪਰ ਆ ਲੱਗ ਗਿਆ ਟੀਨਾ ਪਰ ਤੇ, ਟੀਨਾ ਪਰ ਤੇ ਲੱਗ ਗਿਆ ਪਾਣੀ ਕਰਨਾ।
ਹਾਂ ਬਾਈ ਨੇ ਵੱਢਣਾ ਇਹਦਾ ਭੂਤ ਤੇ ਸਟਾਰਟ ਹੋਣਾ।
ਬਾਈ ਨੇ ਵਾਧਾ ਵਾਧਾ ਇੱਕ ਨੇ ਵਧਣਾ ਹੌਲੀ।
ਇੱਕ ਨੇ ਵੱਧ ਜਾਣਾ ਹੌਲੀ ਹੌਲੀ।
ਹਾਂ ਹਾਂ,
ਜੇ ਨਾ ਵੀ ਵਧਿਆ ਤਾਂ ਇਹਦਾ ਕੰਮ ਖੜਾ ਦਿੱਤਾ ਅੱਜ ਦਾ।
ਉਹੀ ਗੱਲ ਹੈ।
ਹਾਂ,
ਉਹ ਮਸ਼ੀਨਾਂ ਵਾਲਿਆਂ ਦਾ ਔਖਾ ਹੋ ਜਾਂਦਾ ਹੁਣ, ਜਿਹਦਾ ਕਿਤੇ ਸਰਕਲ ਬਣਿਆ ਵਾ ਹੁੰਦਾ ਟਾਈਮ ਉੱਕਣੇ, ਉਹ ਸਾਰੇ ਹੀ ਸਿਸਟਮ ਵਿਗੜ ਜਾਂਦਾ।
ਉਹ ਹੁਣ ਖਬਰੇ 3 ਦਿਨ ਦਾ ਕੰਮ ਹੈ, 4 ਦਿਨ ਦਾ ਕੰਮ ਹੈ, ਉਹਨਾਂ ਕਹਾਂ ਲੰਘ ਜਾਣਾ ਉੱਪਰ।
ਕੋਈ ਪਤਾ ਨਹੀਂ, ਇਹ ਤਾਂ ਹੈ।
ਹੂੰ।
ਲੈ ਵੀ ਬੜੇ ਟਰਾਲੇ ਦਾ ਹੈਗਾ ਮੈਨੂੰ ਫਾਇਦਾ ਹੈ।
ਹੋਰ
ਇਹ ਕਿੰਨੇ ਕੁ ਵੱਡੇ ਤੇ ਇਹ ਜਿਹੜੇ ਉਦੋਂ ਵੱਡੇ ਤੇ ਦੋ ਡੇਢ ਵਿੱਘਾ
ਇਹਦਾ 2 ਵਿੱਘੇ ਵਾਲੇ ਉਦਣ ਵਾਲੇ 2 ਵਿੱਘੇ ਲੈ ਕਰਮ ਤਾਂ ਨਹੀਂ ਹੈਗੇ, ਠੰਡੇ ਤਾਂ ਪਏ ਹੋਏ।
ਮਾੜੇ ਮੋਟੇ ਹੀ ਹੈ।
ਵੱਡੇ ਨੂੰ 5-6 ਦਿਨ ਹੋ ਗਏ।
ਹਾਂ
ਚੱਲ ਮੈਂ ਮਾਰ ਛੜਾ ਦਾ ਪਿੱਛੇ ਨੂੰ ਹੋਰ।
ਨਾ ਨਾ ਠੀਕ ਹੈ, ਨਾਲੇ ਖਾਲੀ ਹੋ ਪਿਆ ਪਿੱਛੇ ਤੇ,
ਹੋਰ ਲੈ
ਨਾਲੇ ਹਵਾ ਜੀ ਨਿਕਲ ਜੂਗੀ, ਹਵਾ ਜੀ ਨਿਕਲ ਜਾਣੀ।
ਹੈ ਨਾ ਹਵਾ ਨਿਕਲਣ ਨੂੰ ਹੈ ਉਹਨੂੰ ਕਰਨ
ਲੈ ਭਾਈ ਮੀਂਹ ਵਾਲੇ ਨੇ ਵਾਧੇ ਪੱਕਾ ਦੇਖਿਆ ਮੀਂਹ ਵਾਲਾ ਹੈ ਨਾ,
ਬਾਹਰ ਦਾ ਪੱਕਾ ਹੀ ਹੈ।
5 ਤਰੀਕ ਨੂੰ ਦੱਸਿਆ ਵਾ ਤਾਂ।
ਹਾਂ, ਹੁਣ ਲੱਗ ਗਈ ਸਪੜ ਸਪੜ, ਇਹਨੇ ਇੱਕ ਨਹੀਂ ਪਈ ਜਾਣਾ ਹੁਣ
ਉਹੀ ਗੱਲ ਆ, ਲੈ ਉਹੀ ਸਿਵਰ ਸਿਵਰ ਜੀ ਹੋਈ ਜਾਂਦੀ ਹੈ।
ਬਸ।
ਅੱਛਾ ਠੰਡ ਲੱਗਣ ਲਾਤੀ।
ਯਾਰ ਠੰਡ ਤਾਂ ਹੋਣੀ ਉਹ ਸਾਲੀ ਰਾਤ ਨੂੰ ਠੰਡ, ਪਰਸੋਂ ਠੰਡੇ ਹੈ।
ਹਾਂ ਹੁਣ ਮਾੜੇ ਜਿਹੇ ਕੱਪੜੇ ਗਿੱਲੇ ਹੋਏ ਤੇ।
ਹੁਣ ਜ਼ਿਆਦਾ ਲੱਗ ਗਿਆ।
ਹਾਂ ਹਾਂ ਵਧੀ ਜਾਂਦਾ, ਕਦੇ ਥੋੜ੍ਹੀ ਭੂਰ ਜ਼ਿਆਦਾ ਹੋ ਜਾਂਦੀ ਹੈ, ਹੈ ਭੂਰ ਜੀ ਉਹ ਹੈ। ਉਹੀ ਹੈ, ਬੰਦਾ ਕੋਈ ਕੰਮ ਨਾ ਕੰਮ ਕਰਨ ਜੋਗਾ, ਨਾ ਮੰਡੀ ਜਾਣ ਜੋਗਾ,
ਮਸ਼ੀਨਾਂ ਖੜ ਗਈਆਂ, ਮੰਡੀ ਵਾਲਾ ਕੰਮ ਵੀ ਖੜ ਗਿਆ, ਟਰਾਲੀਆਂ ਸਭ ਕੁਝ ਠੱਪ ਅੱਜ।
ਮੰਡੀ ਸਭ ਕੁਛ ਖੜ ਗਿਆ। ਹਾਂ ਹਾਂ
ਹੋ
ਇਹ ਤਾਂ ਹੈ,
ਹੈ ਕਿ ਨਹੀਂ?
ਇਹੋ ਜਿਹਾ ਬੰਦਾ ਘਰ ਵੀ ਨਹੀਂ ਤਾਰਨੇ ਜੋਗਾ।
ਲੈ ਲੈ ਕਰ ਕਰ ਸਾਰੂ ਤੂੰ ਹੈ ਜਿਵੇਂ
ਹੂੰ ਹੂੰ
ਅਜੇ ਤਾਂ ਇੱਧਰ ਟਰੇਲੇ ਹੀ ਲੋਟ ਆਉਂਦਾ ਬਸ।
ਹਾਂ ਬਸ ਬਸ,
ਜੇ ਥੋੜੇ ਇਹਦੇ ਜੇ ਦੁਬਾਰਾ ਤਾਰ ਕੇ ਲੱਦਣਾ ਪਵੇ ਫਿਰ ਉਹਦਾ ਟੁੱਟ ਲੈਂਦਾ।
ਲੈ ਇਹਨੂੰ ਕਿੱਥੇ ਰੱਦ ਹੋ ਜੂ, ਭਈਏ ਵੀ 4000 ਰੁਪਏ ਮੰਗਦੇ ਆ। ਅੱਛਾ ਇੱਕ ਆਹ ਇਹ ਜੋ ਛਾਵਾਂ 'ਚ ਖੜੇ ਆ, ਫਿਰ ਵੀ ਹਵਾ ਲੱਗ ਕੇ ਜਿਹੜੇ ਹੈਗੇ ਮਾੜੇ ਮੋਟੇ ਸੁੱਕ ਜਾਂਦੇ ਆ।
ਹੋਰ ਲੈ ਇੰਨੇ ਕ ਪਾਤੇ ਹੁਣ, ਇੰਨੇ ਕ ਫੇਰ ਪੱਟੂਗਾ ਝੱਟ ਲਾ ਕੇ।
ਹੂੰ ਹੂੰ ਹਾਂ ਠੀਕ ਹੈ।
ਠੀਕ ਨੀ ਗੱਲ
ਮੈਂ ਕਹਿੰਦਾ ਜੇ ਪਿੱਛੇ ਨੂੰ ਟਰਾਲਾ ਖਾਲੀ ਕਰਨਾ ਹੋਵੇ ਦਮ ਟੁੱਟ ਜਾਂਦਾ ਏ, ਜੇ ਸਾਰਾ ਹੀ ਪਿੱਛੇ ਨੂੰ ਤਾਰਨਾ ਹੋਵੇ।
ਹੈ ਕਿਸੇ ਨੂੰ? ਲੈ ਹੋਰ ਆਏ ਤੇ ਨਾ ਟਾਕੇ ਚੌੜੀਆਂ, ਟਾਕੀ ਨੂੰ ਬਹੁਤ ਦਾ ਮਾਲ ਉਤਰ ਜਾਂਦਾ ਉੱਥੇ, ਆਏ ਉਤਰ ਜਾਂਦਾ ਸਾਲਾ ਸਾਰਾ ਹੀ, ਆਏ ਪਿੱਛੇ ਨੂੰ ਟਾਲੇ ਉਤਰ ਜਾਂਦਾ, ਗੰਜ ਲੱਗ ਜਾਂਦਾ।
ਹਾਂ ਹਾਂ ਹੂੰ ਹੂੰ ਇਹਦਾ ਫਰਕ ਹੈ। ਟੱਕ ਟੱਕ ਮਿਹਨਤ ਬੱਲੀ ਚਾਹੀਦੀ ਇਹ ਟਰੈਕਟਰ ਵਾਲੇ ਅੱਡੇ ਨੂੰ, ਐਡੇ ਟਰਾਲੇ ਨੂੰ।
ਨਹੀਂ
ਹੂੰ
ਆਪਾਂ ਨੇ ਜੇ ਤਰਾਈ ਲਦਾਈ ਸਭ ਕੁਝ ਦੇਣਾ ਭਈਆਂ ਦਾ, ਕਿਆ ਲੋੜ ਆ ਦੋ ਟਾਕੀਆਂ ਰਖਾਉਣੇ ਦੀ?
ਆਹੋ ਇਹ ਤਾਂ ਹੈ।
ਦੋ ਟਰੇਲੇ, ਦੋ ਟਰੈਕੀਆਂ ਤੇ ਮਿੱਟੀ ਦੀ ਲੋੜ ਪੈਂਦੀ ਹੈ, ਜਾਂ ਮਿੱਟੀ ਮੁੱਟੀ ਧਾਰਨੀ ਨਹੀਂ ਲੋੜ ਨਹੀਂ
ਹਾਂ ਹਾਂ ਲੈ ਵੀ ਇਹ ਪੈਪ ਦਾ ਬਹੁਤ ਫਾਇਦਾ ਹੋ ਗਿਆ, ਨਹੀਂ ਉਰੇ ਤੱਕ ਸਾਰੇ ਗਿੱਲਾ ਹੋ ਜਾਣਾ ਤਾ, ਨਹੀਂ ਉਰੇ ਤੱਕ ਐਂ ਲਾਗ ਲਾਗ ਸਾਰੇ ਗਿੱਲਾ ਹੋ ਜਾਣਾ ਤਾ ਟੀਨਾਂ ਦਾ ਪਾਣੀ ਕਰਕੇ, ਆ ਪਾਈਪ ਕਰਕੇ ਸਾਈਡਾਂ ਹੀ ਗਿੱਲੀਆਂ ਹੋਈਆਂ।
ਹੈ। ਲੋੜ ਪੈਪ ਦਾ ਫਾਇਦਾ।
ਹਾਂ ਲਓ ਜੀ ਉਹ ਕਰ ਰਿਹਾ ਪਾਣੀ।
ਚੱਲਿਆ ਹੋਣਾ ਕਿਤੇ।
ਉਹ ਖੇਤਾਂ ਵਾਸਤੇ ਬਣੇ ਆ, ਇਹ ਕੋਈ ਪ੍ਰਦਰਸ਼ਨੀ 'ਚ ਨਹੀਂ ਲੈ ਕੇ ਜਾਣੇ ਹੁੰਦੇ।
ਮਿਲੋ ਜੀ ਅਮਨਦੀਪ ਨੂੰ। ਹੋਰ ਅਮਨਦੀਪ, ਛੁੱਟੀ ਅੱਜ?
ਹਾਂ, ਸਤਿ ਸ੍ਰੀ ਅਕਾਲ ਜੀ।
ਸੀਗਾ।
ਪਿੱਛੇ ਪੈਸੇ ਪਾਏ ਵੇ ਮੈਨੂੰ ਦੇ ਦਿਆ ਸਾਰੇ।
ਲੈ ਲਾ, ਕਿੰਨੇ ਕਾ? 200-250 ਰੁਪਇਆ ਹੋਣਾ।
500-500 ਦੀ ਵੀ ਵਿੱਚ।
ਅੱਛਾ, ਉਹ ਪਤਾ ਕਿਆ ਗੱਲ ਆ, ਜਿੱਦਣ ਦੇ ਕਵਰ ਦੇ ਪਿੱਛੇ ਪੈਸੇ ਪਾ ਲੈਂਦਾ ਏ, ਉਹ ਬਟੂਆ ਚੱਕਣ ਦੀ ਆਦਤ ਨਹੀਂ ਹੈਗੀ।
ਆਹੋ, ਜਿਹਦੇ ਫੋਨ ਗਿਰ ਗਿਆ ਨਾਲ ਪੈਸੇ ਵੀ ਜਾਣੇ।
ਪਤਾ ਕਿਆ ਹੋ ਗਿਆ ਫਿਰ।
ਵਧੀਆ।
ਹੋਰ ਸੁਣਾ ਫਿਰ, ਅੱਜ ਦਿਨ ਕਿਵੇਂ ਲੰਘਦਾ?
ਨਹੀਂ ਨਹੀਂ ਯਾਰ, ਬਸ।
ਔਖਾ ਹੀ ਲੰਘਦਾ ਛੁੱਟੀ ਵਾਲਾ ਦਿਨ, ਹਨਾ?
ਨਾ ਨਾ ਬਾਈ, ਮੈਨੂੰ ਤਾਂ ਚਾਹੀਦੀ ਛੁੱਟੀ।
ਅੱਛਾ।
ਮੈਂ ਤਾਂ ਸਾਰੀ ਦਿਹਾੜੀ ਫੋਨ ਦੇਖਣਾ ਵਾ, ਫਿਲਮ ਫੁਲਮ ਲਾ ਲੈਣੀ ਕੋਈ ਟੈਲੀਗ੍ਰਾਮ ਤੇ ਡਾਊਨਲੋਡ ਕਰਕੇ।
ਹਾਂ। ਅੱਛਾ।
ਮੇਰੇ ਕੋਲ ਗਰੁੱਪ ਆ।
ਟਰਾਲੇ ਨੂੰ ਬੜੀ ਗੌਰ ਕਰਦੇ ਜੇ ਦੇਖਿਆ ਹੁੰਦਾ ਟਰਾਲਾ ਤਾਂ ਉਦਣ ਦਾ।
ਤੇ ਤੈਨੂੰ ਪਤਾ ਜਿੰਨੀ ਵਾਰ ਆਪਾਂ ਦੇਖਣਾ ਉਨੀ ਵਾਰ ਆਪਾਂ ਨੇ ਫਿਰ ਕਮੀਆਂ ਪੇਸ਼ੀਆਂ ਵੀ ਤਾਂ ਕੱਢਣੀਆਂ।
ਹਾਂ, ਇਹ ਤਾਂ ਹੈ।
ਆਪਾਂ ਤਾਂ ਉਹ ਨਹੀਂ ਨਾ ਹੁੰਦਾ ਵੀ ਹਾਂ ਹਾਂ ਉਹ ਬਹੁਤ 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 ਵਧੀਆ, ਬਹੁਤ ਵਧੀਆ। ਜਿਹੜੀ ਚੀਜ਼ ਗਲਤ ਆ, ਗਲਤ ਆ।
ਹੂੰ।
ਆਹੋ, ਦੇਖ ਹੁਣ ਮੇਰੀ ਗੱਲ ਸੁਣ, ਜੇ ਕੋਈ ਵੀ ਚੀਜ਼ ਆ, ਜੇ ਹੁਣ ਆਪਾਂ ਕਮੀਆਂ ਕੱਢਾਂਗੇ ਗਾਹਾਂ ਨੂੰ ਉਹਦੇ ਵਿੱਚ ਤਾਂ ਹੀ ਸੁਧਾਰ ਹੋਊਗਾ।
ਹਾਂ। ਹਾਂ, ਇਹ ਤਾਂ ਹੈ। ਉਹਦਾ ਇਹ ਤੇਰੀ ਗੱਲ ਸਹੀ ਹੈ।
ਫੇਰ ਜੇ ਹੁਣ ਆਪਾਂ ਲਾਈ ਲੱਗ ਲੋਕਾਂ ਵਾਂਗੂ ਐਂ ਕਹੀਏ ਮੈਂ ਹਾਂ ਵੀ ਵਧੀਆ ਵਧੀਆ ਵਧੀਆ, ਉਹ ਉੱਥੇ ਉੱਥੇ ਦੀ ਉੱਥੇ ਰਹਿਣੀ ਚੀਜ਼ ਉਹ।
ਹੂੰ ਹੂੰ।
ਜਦ ਤੱਕ ਉਹਦੇ ਵਿੱਚ ਕਮੀਆਂ ਨਹੀਂ ਕੱਢਦੇ, ਉਹ ਚੀਜ਼ 'ਚ ਸੁਧਾਰ ਨਹੀਂ ਹੋਣਾ ਕਦੇ।
ਹੁਣ ਜੇ ਉਹ ਮੁੱਛ ਲੱਗੀ ਵੀ ਹੈ, ਜੇ ਉਹ ਮਾੜੀ ਜਿਹੀ ਹੋਰਲੇ ਪਾਸੇ ਹੁੰਦੀ ਹੋਰ।
ਰੰਗ ਝਾੜਦੀ। ਹਾਂ, ਉਹ ਰੰਗ ਲਾਉਂਦੀ ਆ ਹੁਣ, ਜਾਂ ਉਹਦੀ ਸੰਗਲੀ ਲੰਬੀ ਹੁੰਦੀ ਥੋੜੀ ਜਿਹੀ।
ਹਾਂ। ਹਾਂ, ਕਿੱਥੇ ਵੱਜਦੀ ਉਹ, ਰੰਗ ਲਾਉਂਦੀ ਉਹ?
ਉਹ ਦੇਖ ਲਾਇਆ ਬਸ ਤੇ ਆਹ ਦੇਖ। ਆਹ ਇੱਥੇ ਵੱਜਦੀ ਆ।
ਅੱਛਾ, ਹਾਂ, ਐਂ ਵੱਜਦੀ ਉੱਪਰ ਜਾ ਕੇ। ਠੀਕ ਠੀਕ ਹੈ।
ਉਹ ਹੁਣ ਉਹਦੇ ਸਾਹਮਣੇ ਤਾਂ ਕਿਆ ਕਹਿਣਾ, ਉਹ ਟੱਪਣਾ ਭੈਣ ਕਰੀ ਜਾਂਦਾ, ਕਮੀਆਂ ਪਿੱਛੇ ਕੱਢੀ ਜਾਂਦਾ। ਨਹੀਂ, ਜਿਹੜੀ ਗਲਤ ਆ ਉਹ ਗਲਤ ਆ।
ਇਹ ਤਾਂ ਹਾਂ ਹਾਂ, ਚਲੋ ਐਂ ਕੋਈ ਵੀ ਚੀਜ਼ ਦਾ ਫਿਰ ਹੋਏ ਤੇ ਪਤਾ ਲੱਗਦਾ।
ਨਾ ਉੱਦਾਂ ਸ਼ਾਈਨਿੰਗ ਬਹੁਤ ਆ ਇਹਦੀ ਰੰਗ ਦੀ।
ਹਾਂ ਹਾਂ, ਆ ਦੇਖ।
ਇੱਕ ਤਾਂ ਲਾਲ ਰੰਗ ਉੱਦਾਂ ਵੀ ਬਥੇਰਾ ਚਮਕਦਾ।
ਪਤਾ ਕਿਆ ਹੋਇਆ, ਹੁਣ ਸਾਈਡ 'ਤੇ ਗਰਦ ਪਈ ਵੀ ਉਦੋਂ ਦਾ ਟਰਾਲਾ ਖੜਾ ਹੀ ਹੁਣ 4-5 ਦਿਨ ਦਾ ਆ, ਮੂਹਰੇ ਚਾਚੇ ਨੇ ਕੱਪੜਾ ਮਾਰਦਾ ਮੂਹਰੇ ਤੇ ਕਿਵੇਂ ਚਮਕਦਾ।
ਹਾਂ ਹਾਂ ਹਾਂ, ਇਹ ਪੂਰਾ ਹੀ ਪੂਰਾ ਹੁੰਦਾ, ਦੇਖ ਲਾ ਹਨਾ।
ਹਾਂ, ਤਾਂ ਹੀ ਰੀਨਾਂ ਪਾਈਆਂ ਫਿਰ। ਆਹ ਅੰਦਰ ਦਾ ਪੂਰਾ ਹੀ ਪੂਰਾ ਆਇਆ ਅੰਦਰ, ਆਹ ਹੁੱਕ ਬਾਹਰ ਹੈਗੀ ਤੀ।
ਹੂੰ। ਜੇ ਕਿਤੇ ਇਹ ਕੰਮ ਹੋਰ ਕਰ ਲੈਣ, ਜੇ ਇਹ ਐ ਲੋਟ ਲੱਗਦਾ ਹੋ ਜਵੇ ਨਾ ਵੀ ਆਹ ਤੂੜੀ ਵਾਲਾ ਹੀ ਥੋੜਾ ਜਿਹਾ ਜਾਂ ਤਾਂ ਹਨਾ, ਤੂੜੀ ਇੱਧਰਲੀ ਸਾਈਡ ਪਾ ਲਿਆ ਕਰਨ ਜਾਂ ਕਿੱਦਾਂ ਵੀ ਕਰਕੇ ਹਨਾ।
ਹਾਂ। ਨਹੀਂ, ਆ ਵੀ ਲੋਟ ਹੈ। ਠੀਕ ਹੈ, ਇੱਕਣ ਵੀ ਹੁਣ ਅੰਦਰ ਹੀ ਆ।
ਪਰ ਐਂ ਵੀ ਠੀਕ ਆ, ਇੱਥੇ ਕਿਹੜੇ ਕੋਈ ਇਹਨਾਂ ਨੇ ਹੋਰ ਕੁੱਟ ਪਾਉਣਾ।
ਹਾਂ ਹਾਂ।
ਚੱਲ ਹੁਣ ਆਇਆ ਤਵੀਆਂ ਤੁਵੀਆਂ ਵੀ ਅੰਦਰ ਹੋ ਗਈਆਂ।
ਲਓ ਜੀ, ਲੱਗੀਆਂ ਮਸ਼ੀਨਾਂ ਜਾਣਾ।
ਇਹ ਸੁਰਤਾਪੁਰ ਵਾਲੀ ਹੋਣੀ ਹੈ ਰੁਪਿੰਦਰ, ਹਨਾ?
ਹੈਂ?
ਸੁਰਤਾਪੁਰ ਵਾਲੀ।
ਹਾਂ, ਨਾ ਚੌਂਤੇ ਦੀ ਹੈ।
ਅੱਛਾ, ਉਹ ਜਿਹੜੀ ਉਹਨਾਂ ਲਈ ਵੀ ਮੁੰਡਿਆਂ ਨੇ।
ਹਾਂ ਹਾਂ।
ਠੀਕ ਆ ਠੀਕ ਆ।
ਉਹਦੇ ਗੱਗਿਆਂ ਚੱਲੇ ਵੱਢਣ ਅੱਜ।
ਗੱਗੇ ਦੇ ਤਾਂ ਹੀ ਗੱਗਾ ਜਾਂਦਾ ਮੂਹਰੇ ਮੂਹਰੇ।
ਹਾਂ ਹਾਂ। ਹੂੰ ਹੂੰ।
ਗੱਗੇ ਦਾ ਹੀ ਆੜੀ ਆ ਮੁੰਡਾ।
ਆ ਤਾਂ ਸਵੇਰੋਂ ਮੌਸਮ ਵੀ ਬਹੁਤ ਖਰਾਬ ਹੋ ਗਈ ਤੀ, ਮੀਂਹ ਵੀ ਪੈ ਲਿਆ, ਦੇਖ ਲੈ। ਆ ਹੁਣ ਦੁਪਹਿਰਾ ਹੋ ਗਿਆ, 12 ਵੱਜ ਗਏ।
ਚੱਲ ਆਇਆ ਵੀ ਹੁਣ ਕੰਮ ਵੀ ਚੱਲ ਪਿਆ। ਨਹੀਂ ਐਂ ਲੱਗਦਾ ਤਾਂ ਜੇ ਹਵਾ ਦੀ ਨਾ ਚੱਲਦੀ, ਧੁੱਪ ਨਾ ਨਿਕਲਦੀ, ਫੇਰ ਨਹੀਂ ਤਾਂ ਚੱਲਣਾ।
ਹਾਂ ਹਾਂ, ਲੋ ਜੀ, ਧੁੱਪ ਨਿਕਲ ਆਈ।
ਧੁੱਪ ਨੇ ਯਾਰ ਪਛਵਾ ਆ ਗਈ ਹੈ ਨਾ, ਪਛਵਾ।
ਦੁਪਹਿਰ ਦਾ ਟਾਈਮ ਹੋ ਗਿਆ ਹੈ। ਪਛਵਾਈ ਹੈ।
ਹਾਂ,
ਰਾਤ ਰੂਤ ਨੂੰ ਆਊਗਾ, ਨਹੀਂ ਦੇਖਣਾ ਹੈ।
ਪਹਾੜ ਜ਼ਿਆਦਾ
ਪਹਾੜ
ਪਹਾੜ ਵਿੱਚ ਰਲਾ ਮਿਲਾ ਜਾਈ ਹੈ, ਪਛਵਾ ਨਹੀਂ ਹੈਗੀ।
ਆਹੋ, ਦੱਖਣ ਦਾ ਤਾਂ ਨਹੀਂ ਇਹ ਟਾਈਮ ਨੂੰ ਖੜ ਜਾਂਦਾ, ਗਰਮੀ ਕਰ ਦਿੰਦਾ ਦੱਖਣ
ਦੱਖਣ ਮੁੜਿਆ ਆਉਂਦਾ।
ਹੂੰ ਹੂੰ।
ਤਾਂ ਨਹੀਂ। ਹੁਣ ਠੀਕ ਆ ਮੌਸਮ, ਨਿੱਖਰ ਗਿਆ ਊਂ ਵੀ।
ਪਹਾੜ ਪਹਾੜ ਨਿਖਾਰ ਵੀ ਦਿੰਦਾ, ਬੱਦਲ ਵੀ ਲਿਆ ਦਿੰਦਾ।
ਨਾ ਨਾ, ਪੈ ਗਿਆ ਫਰਕ।
ਬੱਦਲ ਵੀ ਕਰ ਦਿੰਦਾ ਪਹਾੜ। ਲਿਆ ਫਿਰ ਗਾਹਕ ਕੋਈ ਬੂਟਿਆਂ ਬਾਟਿਆਂ ਵਾਲਾ।
ਬੂਟਿਆਂ ਵਾਲੇ ਕਾਖ ਲੈ ਆਉਂਦੇ ਆ।
ਇੰਨੀਆਂ ਤੂੰ ਵੀਡੀਓ ਪਾਉਣਾ, ਕੋਈ ਆਉਂਦਾ ਨਹੀਂ ਤੇਰੀ ਵੀਡੀਓ 'ਚ ਦੇਖ ਕੇ।
ਆ ਜਾਣੇ।
ਹਾਂ
ਬੂਟੇ ਵਾਲੇ ਤਾਂ ਬਥੇਰੇ ਆ, ਥੋੜਾ ਰੇਟ ਡਾਊਨ ਆਇਆ ਹੋਇਆ
ਹੂੰ।
ਹਾਂ, ਕਹਿੰਦੇ ਆ ਹੁਣ ਜੀ ਡਾਊਨ ਆਇਆ ਵਾ।
ਉਹਦੇ ਕਰਕੇ। ਉਹਦੇ ਕਰਕੇ ਗਾਹਕ ਤਾਂ ਤੈਨੂੰ
ਜਾਂ ਫਿਰ ਗਾਹਾਂ ਕਣਕ 'ਚ ਵਧੂਗਾ, ਜਾਂ ਕਣਕ ਹੋ ਜਾਂਦੀ ਨਾ।
ਪੂਣੀ ਵੱਜ ਜਾਣਾ।
ਹਾਂ ਹਾਂ।
ਜਾਂ ਬਰਸਾਤ ਚ ਹੁੰਦਾ ਫਿਰ।
ਵੇਚਣੇ ਹੁਣ।
ਵੇਚ ਦੇਣੇ, ਫਿਰ ਲਾਵਾਂਗੇ ਇੱਕ ਸਾਲ ਠਹਿਰ ਕੇ।
ਆਹੋ।
ਵਧੀਆ ਕੁਆਲਿਟੀ ਦੇ ਲਾਵਾਂਗੇ ਯਾਰ ਹੁਣ।
ਹੂੰ ਹੂੰ
ਵਿੱਚ ਨਾ ਮਿਕਸ ਜੇ ਲੱਗੇ ਹੋਏ ਨੇ। ਮੈਂ ਤਾਂ ਚੱਲ ਹੈ ਨਹੀਂ ਤਾਂ ਉਰੇ, ਇਹਨੇ ਆਪੇ ਲਾਏ ਨੇ। ਚਲ ਮੈਂ ਹੋਵਾਂ ਨਾ ਹੋਵਾਂ, ਮੈਨੇ ਕਿਹੜੇ ਮੰਨਣੀ ਕਿਸੇ ਦੀ, ਕਰਨੀ ਤਾਂ ਮਰਜ਼ੀ ਵਾ।
ਹੂੰ ਹੂੰ।
ਪਤਾ ਨਹੀਂ ਕਿੱਧਰ ਲੰਘਿਆ ਹੁਣ ਸਵੇਰ ਦਾ।